ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਜੋ ਇਨਸਾਫ ਮੋਰਚੇ ਦੇ ਕਨਵੀਨਰ ਬਾਪੂ ਗੁਰਚਰਨ ਸਿੰਘ ਜੀ ਨੇ ਮੋਹਾਲੀ ਵਿਖੇ ਸਮੁੱਚੀਆਂ ਜਥੇਬੰਦੀਆਂ ਦਾ ਇਕੱਠ ਰੱਖਿਆ ਸੀ, ਜੋ ਸਾਡੇ ਜੇਲ੍ਹਾਂ ਵਿੱਚ ਬੰਦੀ ਸਿੰਘ ਆਪਣੀ ਸਜ਼ਾਵਾਂ ਪੂਰੀ ਕਰ ਚੁੱਕੇ ਹਨ, ਉਹਨਾਂ ਦੀ ਰਿਹਾਈ ਲਈ ਇਨਸਾਫ ਮੋਰਚਾ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਲੇਕਿਨ ਜਦੋਂ 26 ਦਸੰਬਰ ਨੂੰ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸ਼ਹੀਦੀ ਮੀਰੀ ਪੀਰੀ ਕਾਨਫਰੰਸ ਹੋਈ ਸੀ, ਉੱਥੇ ਸਾਰੀਆਂ ਸਮੁੱਚੀਆਂ ਜਥੇਬੰਦੀਆਂ, ਪੰਥਕ ਜਥੇਬੰਦੀਆਂ ਦੇ ਆਗੂ ਸਾਡੀ ਸਟੇਜ ਤੇ ਹਾਜ਼ਰ ਹੋਏ ਸਨ ਤੇ ਉੱਥੇ ਸਰਬਸੰਮਤੀ ਨਾਲ ਫੈਸਲਾ ਹੋਇਆ ਸੀ ਵੀ 7 ਜਨਵਰੀ ਨੂੰ ਜੋ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਮਾਰਚ ਕਰਨਾ ਹੈ, ਉਹਦੇ ਵਿੱਚ ਸਾਰੀ ਲੀਡਰਸ਼ਿਪ, ਸਾਰੇ ਜਥੇਬੰਦੀਆਂ ਦੀ ਲੀਡਰਸ਼ਿਪ ਸ਼ਮੂਲੀਅਤ ਕਰੇਗੀ। ਅੱਜ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹ ਸਾਡੇ ਸਾਰੇ ਜ਼ਿਲ੍ਹਾ ਜਨਰਲ ਸਕੱਤਰ, ਸਾਡੀਆਂ ਹੋਰ ਪੀਏਸੀ ਮੈਂਬਰ, ਸਾਰਿਆਂ ਨੇ ਆਪੋ ਆਪਣੇ ਜ਼ਿਲ੍ਹਿਆਂ ਤੋਂ ਆਪਣੇ ਸੰਗਤਾਂ ਨੂੰ ਨਾਲ ਲੈ ਕੇ ਮੋਹਾਲੀ ਪਹੁੰਚਣਾ ਸੀ, ਤਾਂ ਰਾਤੋਂ ਰਾਤ ਤਿਆਰੀ ਕੀਤੀ ਗਈ। ਪੰਜਾਬ ਪੁਲਿਸ ਤੇ ਸਰਕਾਰ ਨੇ ਸਾਡੇ ਮਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਦੇ ਗ੍ਰਹਿ ਵਿਖੇ ਭਾਰੀ ਫੋਰਸ ਭੇਜ ਕੇ ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ। ਇਸੇ ਤਰ੍ਹਾਂ ਪ੍ਰੋਫੈਸਰ ਮਹਿੰਦਰਪਾਲ ਸਿੰਘ, ਜੋ ਸਾਡੇ ਜਨਰਲ ਸਕੱਤਰ ਨੇ, ਸਾਡੇ ਬਹਾਦਰ ਸਿੰਘ ਭਸੌੜ, ਜੋ ਪੀਏਸੀ ਮੈਂਬਰ ਨੇ, ਗੁਰਨੈਬ ਸਿੰਘ ਰਾਮਪੁਰਾ, ਉਹ ਪੀਏਸੀ ਮੈਂਬਰ ਨੇ, ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਆ ਸਾਡੇ ਹਰਜੀਤ ਸਿੰਘ ਮੀਆਂਪੁਰ, ਇਹਨਾਂ ਦੀ ਖਬਰਾਂ ਆਈਆਂ। ਹੋਰ ਵੀ ਕਈ ਥਾਂ ਤੇ ਅਰੈਸਟ ਹੋਏ ਹੈ, ਪਰ ਥੋੜ੍ਹੇ ਸਮੇਂ ਤੱਕ ਸਾਰੇ ਪਤਾ ਲੱਗ ਜੂ ਕਿੱਥੇ ਕਿੱਥੇ ਆਈਆਂ। ਮਤਲਬ ਸਾਡੇ ਕੋਲ ਰਿਪੋਰਟ ਇਹ ਆਈ ਹੈ ਵੀ ਸਾਰੇ ਪੰਜਾਬ ਵਿੱਚ ਇਹ ਛਾਪਾਮਾਰੀ ਹੋਈ ਹੈ, ਇਸ ਵੀ ਉਹ ਇਹ ਸਾਰੀ ਸਾਡੇ ਜਮਹੂਰੀਅਤ ਵਿਰੋਧੀ ਅਮਲ ਹੋਏ ਹੈ। ਜਦੋਂ ਕਿ ਸਾਨੂੰ ਰੋਸ ਕਰਨਾ, ਮਾਰਚ ਕਰਨਾ, ਵਿਚਾਰ ਪ੍ਰਗਟ ਕਰਨੇ, ਇਹ ਸਾਡੇ ਵਿਧਾਨਕ ਹੱਕ ਨੇ। ਸਾਡੀ ਜਿਹੜੀਆਂ ਵਿਧਾਨਕ ਹੱਕਾਂ ਨੂੰ ਕੁਚਲਿਆ ਜਾ ਰਿਹਾ ਹੈ ਸਰਕਾਰ ਵੱਲੋਂ, ਇਹਦੀ ਅਸੀਂ ਸਖਤ ਸ਼ਬਦਾਂ ਨਿੰਦਾ ਕਰਦੇ ਹਾਂ ਤੇ ਸਰਕਾਰ ਨੂੰ ਇਸ ਗੱਲ ਲਈ ਖਬਰਦਾਰ ਵੀ ਕਰਦੇ ਹਾਂ ਕਿ ਜੋ ਖਾਲਸਾ ਪੰਥ ਦੇ ਨਾਲ ਜ਼ੋਰ ਜ਼ਬਰ ਜਾਂ ਬੇਇਨਸਾਫੀ ਲੰਮੇ ਸਮੇਂ ਤੋਂ ਕੀਤੀ ਜਾ ਰਹੀ ਹੈ, ਉਸ ਨੂੰ ਹੋਰ ਭੜਕਾਉਣ ਲਈ, ਉਸ ਨੂੰ ਹੋਰ ਵਿਸਫੋਟਕ ਸਥਿਤੀ ਬਣਾਉਣ ਲਈ ਅਜਿਹਾ ਜ਼ਬਰ ਜ਼ੁਲਮ ਕਰਨਾ ਬੰਦ ਕੀਤਾ ਜਾਵੇ ਤੇ ਜੋ ਕਾਨੂੰਨ ਦੇ ਅਨੁਸਾਰ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਤਾਂ ਕਿ ਪੰਜਾਬ ਦਾ ਤੇ ਮੁਲਕ ਦਾ ਮਾਹੌਲ ਜਿਹੜਾ ਸ਼ਾਂਤਮਈ ਬਣਿਆ ਰਹੇ। ਇਹ ਅਸੀਂ
ਮਾਨ ਸਾਹਿਬ ਨਾਲ ਗੱਲ ਕੀਤੀ ਇਸ ਬਾਰੇ, ਅਗਲਾ ਐਕਸ਼ਨ ਕੋਈ ਲਿਖਣ ਦੀ ਕੋਸ਼ਿਸ਼ ਕੀਤੀ, ਕੁਝ ਕਰੇ?
ਉਹ ਅਗਲੀ ਮੀਟਿੰਗ ਜਿਹੜੀ ਸਾਰੇ ਜਥੇਬੰਦੀਆਂ ਮਿਲ ਕੇ ਕਰਨਗੇ ਦੁਬਾਰਾ, ਅੱਜ ਤੋਂ ਬਾਅਦ ਦੁਬਾਰਾ ਇੱਕ ਟਾਈਮ ਰੱਖ ਕੇ ਫਿਰ ਦੁਬਾਰਾ ਫੈਸਲਾ ਹੋਊਗਾ। ਇਹ ਕਿਉਂਕਿ ਇਨਸਾਫ ਮੋਰਚੇ ਦਾ ਸਾਰਾ ਪ੍ਰੋਗਰਾਮ ਹੈ, ਸਾਡੀ ਉਹਨਾਂ ਨਾਲ ਸਾਰੀ ਸ਼ਮੂਲੀਅਤ ਹੈ, ਉਹਨਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਹੀ ਐਲਾਨ ਕੀਤਾ ਜਾਊਗਾ। ਇਹਦਾ ਐਲਾਨ ਇਨਸਾਫ ਮੋਰਚੇ ਵਾਲੇ ਹੀ ਕਰਨਗੇ, ਸਾਡੀ ਤਾਂ ਉਹਦੇ ਵਿੱਚ ਸ਼ਮੂਲੀਅਤ ਹੋਏਗੀ। ਇਹ ਸਾਰਾ ਰਲ ਮਿਲ ਕੇ ਅਸੀਂ ਕਰਾਂਗੇ। ਅਸੀਂ ਇਹ ਪੁਲਿਸ ਦੀ ਤੇ ਪੰਜਾਬ ਦੀ ਸਰਕਾਰ ਦੀ ਇਸ ਕਾਰਵਾਈ ਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਸਮੁੱਚੇ ਸਿੱਖ ਕੌਮ ਨੂੰ, ਪੰਜਾਬੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿੱਥੇ ਉਹ ਖਨੌਰੀ ਵਿਖੇ ਵੱਡਾ ਮੋਰਚਾ ਲੱਗਿਆ ਜੋ ਕਿਸਾਨਾਂ ਦਾ, ਉਹਦੇ ਵਿੱਚ ਯੋਗਦਾਨ ਪਾ ਰਹੇ ਨੇ। ਇਨਸਾਫ ਮੋਰਚਾ ਵੀ ਸਾਰੀ ਕੌਮ ਦਾ, ਪੰਜਾਬ ਦਾ ਮੁੱਦਿਆਂ ਤੇ ਹੈ, ਉਹਦੇ ਵਿੱਚ ਵੀ ਸਾਰੀ ਸ਼ਮੂਲੀਅਤ ਕਰਕੇ ਸਰਕਾਰਾਂ ਨੂੰ ਮਜਬੂਰ ਕੀਤਾ ਜਾਵੇ ਕਿ ਸਾਡੀਆਂ ਕਿਸਾਨਾਂ ਪ੍ਰਤੀ ਤੇ ਸਾਡੀ ਸਿੱਖਾਂ ਪ੍ਰਤੀ ਸਾਰੀਆਂ ਮੰਗਾਂ ਪੂਰਨ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।